ਸਤਿ ਸ਼੍ਰੀ ਅਕਾਲ, Punjab Talks 24 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮੋਹਿਤ ਤਲਵਾਰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਨੇ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਬੋਲਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਖਡੂਰ ਸਾਹਿਬ ਤੋਂ ਵਿਧਾਇਕ ਦੇ ਵਿਰੁੱਧ ਦੋਸ਼ ਸਾਬਤ ਹੋਣ ਦੇ ਬਾਵਜੂਦ ਵੀ ਉਸ ਦੀ ਸਸਪੈਂਸ਼ਨ ਨਹੀਂ ਕਰ ਰਹੀ। ਬਾਦਲ ਨੇ ਦੋਸ਼ ਲਗਾਇਆ ਕਿ ਸਰਕਾਰ ਪੰਥਕ ਹਲਕੇ ਤੋਂ ਡਰ ਰਹੀ ਹੈ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜੇਕਰ ਇੱਥੇ ਚੋਣ ਹੋਈ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਹਾਸਲ ਕਰ ਸਕਦਾ ਹੈ। sukhbir singh badal ਨੇ ਇਹ ਵੀ ਕਿਹਾ ਕਿ ਇਹ ਪਹਿਲੀ ਵਾਰ ਹੈ ਜਦੋਂ ਰਾਜ ਸਰਕਾਰ ਉਹਨਾਂ ਟਰਾਂਸਫਾਰਮਰ ਦਾ ਉਦਘਾਟਨ ਕਰ ਰਹੀ ਹੈ ਜੋ ਕਿ ਪਿਛਲੀ ਅਕਾਲੀ ਸਰਕਾਰ ਦੇ ਸਮੇਂ ਦੇ ਵਿੱਚ ਲਗਾਏ ਗਏ ਸਨ। ਉਹਨਾਂ ਨੇ ਤੰਜ ਕੱਸਦਿਆਂ ਹੋਇਆ ਕਿਹਾ ਕਿ ਜਿਨ੍ਹਾਂ ਵਿਕਾਸ ਕਾਰਜਾਂ ਨੂੰ ਸਾਡੀ ਸਰਕਾਰ ਨੇ ਕਰਵਾਇਆ ਸੀ, ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਵਿਕਾਸ ਕਾਰਜਾਂ ਤੇ ਆਪਣੀ ਮੋਹਰ ਲਗਾ ਕੇ ਮਸ਼ਹੂਰੀ ਕਰ ਰਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਵੀ ਕਰ ਰਹੀ ਹੈ। ਬਲਵੰਤ ਸਿੰਘ ਰਾਜੋਆਣਾ ਬਾਰੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਯਾਦ ਦਿਵਾਇਆ ਕਿ ਰਾਜੋਆਣਾ ਨੂੰ ਪਹਿਲੇ ਮੌਤ ਦੀ ਸਜ਼ਾ ਸੁਣਾਈ ਗਈ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੀ ਮੰਗ ਤੇ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਗਿਆ। ਬਾਦਲ ਨੇ ਕਿਹਾ ਕਿ ਇਹ ਮਾਮਲਾ ਕੇਵਲ ਇੱਕ ਵਿਅਕਤੀ ਨਾਲ ਨਹੀਂ ਜੁੜਿਆ ਹੋਇਆ, ਸਗੋਂ ਪੂਰੇ ਸਿੱਖ ਜਥੇਬੰਦੀ ਸੰਗਰਾਮ ਦੇ ਨਾਲ ਜੁੜਿਆ ਹੋਇਆ ਹੈ ਅਤੇ ਅਕਾਲੀ ਦਲ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਖੜਾ ਰਹੇਗਾ।
ਸਾਰੇ ਸਮੁੱਚੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਜਿਹੜੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਕਿ ਆਹ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਹਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ। ਰਾਜੋਆਣਾ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ, 30 ਸਾਲ ਹੋ ਗਏ ਕੁਝ ਕੀਤਾ ਨਹੀਂ, ਕੋਈ ਸੁਪਰੀਮ ਕੋਰਟ ਕਹਿ ਰਿਹਾ ਕਿ ਆਹ ਤਾਂ ਕਾਨੂੰਨ ਦੀ ਧੱਜੀਆਂ ਹੈ। ਸੋ ਮੈਂ ਅਪੀਲ ਕਰਦਾ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਏ।
ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜਕੱਲ ਪੰਜਾਬ ਸਰਕਾਰ ਵੱਲੋਂ ਟਰਾਂਸਫਾਰਮਰ ਦੇ ਉਦਘਾਟਨ ਕੀਤੇ ਜਾ ਰਹੇ ਵਿਧਾਇਕਾਂ ਵੱਲੋਂ, ਮੰਤਰੀਆਂ ਵੱਲੋਂ।
ਮੈਂ ਇਹਨਾਂ ਦੇ ਹੈਰਾਨ ਹੈ, ਰੋਸ਼ਨ ਪੰਜਾਬ ਕਹਿੰਦੇ 24 ਘੰਟੇ ਬਿਜਲੀ, ਉਹ ਤਾਂ 10 ਸਾਲ ਪਹਿਲੇ ਅਸੀਂ ਕਰਤਾ ਸੀ। ਨਾਲੇ ਇੱਕ ਹੋਰ ਗੱਲ ਦੱਸੋ, ਕਹਿੰਦੇ 24 ਘੰਟੇ ਬਿਜਲੀ ਦੇ ਰਹੇ, ਮੈਨੂੰ ਪਿਛਲੇ 10 ਸਾਲਾਂ 'ਚ ਇੱਕ ਵੀ ਨਵਾਂ ਥਰਮਲ ਪਲਾਂਟ, ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ। ਸਾਰੇ ਹੀ ਅਸੀਂ ਲਾਏ ਸੀ, ਉਹਦਾ ਸੁੱਖ ਭੋਗ ਰਹੇ ਆ। ਜੇ ਅਸੀਂ ਨਾ ਲਾਉਂਦੇ ਤਾਂ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ। ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ, ਘੱਟ ਤੋਂ ਘੱਟ 30-40% ਐਕਸਟਰਾ ਸੀ, ਜਿਹਦੇ ਕਰਕੇ 10 ਸਾਲ ਡਿਮਾਂਡ ਵੱਧ ਗਈ, ਫਿਰ ਵੀ ਆਪਣੇ ਕੋਲ ਬਿਜਲੀ ਹੈ। ਸਾਡਾ ਧੰਨਵਾਦ ਕਰਨਾ ਚਾਹੀਦਾ ਅਕਾਲੀ ਦਲ ਦਾ।
ਬਾਦਲ ਸਾਹਿਬ, ਰੀਹੈਬਿਲਿਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ, ਕੀ ਲੱਗਦਾ ਹੁਣ ਕਿੰਨਾ ਕੁ ਹਲੇ ਕੰਮ ਬਕਾਇਆ ਹੈ?
ਹਲੇ ਕਾਫੀ ਕੰਮ ਬਕਾਇਆ ਹੈ, ਪਾਣੀ ਥੱਲੇ ਚਲੇ ਗਿਆ ਹੈ, ਪਰ ਉੱਤੇ ਸਿਲਟ ਆ ਗਈ ਹੈ ਤੇ ਸਿਲਟ ਦਾ ਅਸੀਂ ਸਾਰੇ ਹਲਕੇ ਦੇ ਅਸੀਂ ਡਿਊਟੀ ਲਾਈ ਹੈ ਕਿ ਜਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਉੱਥੇ ਟਰੈਕਟਰ ਭੇਜ ਰਹੇ ਹਾਂ ਤੇ ਬਾਕੀ ਬੀਜ ਦਾ ਇੰਤਜ਼ਾਮ ਵੀ ਕਰ ਲਿਆ ਅਸੀਂ। ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਆਟਾ ਕਣਕ ਦੇਣ ਦਾ ਫੈਸਲਾ ਕੀਤਾ ਸੀ, ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ, ਜਿਹੜਾ ਅਸੀਂ ਜਲਦੀ
ਅੱਜ ਦੀ ਮੀਟਿੰਗ ਦਾ ਏਜੰਡਾ ਕੀ?
ਖਡੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਸਸਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ। ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਵੇਂ ਦੇਖ ਰਹੇ ਹੋ? ਇੱਕ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਲਕਾ ਪੰਥਕ ਹਲਕਾ ਹੈ ਤੇ ਪੰਜਾਬ ਸਰਕਾਰ ਡਰੀ ਹੈ।
ਬੇਸਿਕਲੀ ਉਹ ਡਰਦੇ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।